ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਬ੍ਰਹਮ ਗਿਆਨੀ ਸ਼੍ਰੀ ਮਾਨ ਸੰਤ ਬਾਬਾ ਗੁਰਦੀਪ ਸਿੰਘ ਜੀ ਖੂਬੀਆ ਨੰਗਲ ਵਾਲਿਆਂ ਦੇ ਪਿਛਲੇ ਜਨਮ ਦੇ ਪ੍ਰਸੰਗ ਦੀ ਵਿਚਾਰ ਕਰਾਂਗੇ। ਇਹ ਕੋਈ ਕਹਾਣੀ ਨਹੀਂ, ਇਹ ਸਾਰੀ ਗੱਲ ਮਹਾਪੁਰਖਾਂ ਦੇ ਪਿਤਾ ਜੀ ਸਤਿਕਾਰਯੋਗ ਬਾਪੂ ਚਰਨ ਸਿੰਘ ਜੀ ਦੀ ਆਪਣੀ ਜ਼ੁਬਾਨੀ ਹੈ। ਸੋ ਇਸ ਅਦਭੁਤ ਜੀਵਨੀ ਨੂੰ ਜਾਣਨ ਲਈ ਇਸ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ। ਪਰ ਬਾਬਾ ਜੀ ਦੇ ਪਿਛਲੇ ਜਨਮ ਦੇ ਭੇਦ ਨੂੰ ਖੋਲ੍ਹਣ ਤੋਂ ਪਹਿਲਾਂ ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਉਸ ਮਹਾਨ ਧਰਤੀ ਬਾਰੇ ਜਾਣੀਏ ਜਿੱਥੇ ਬਾਬਾ ਜੀ ਦਾ ਪ੍ਰਕਾਸ਼ ਹੋਇਆ। ਇਸ ਲਈ ਸਭ ਤੋਂ ਪਹਿਲਾਂ ਅੱਜ ਅਸੀਂ ਜ਼ਿਲ੍ਹਾ ਸਿਆਲਕੋਟ ਦੇ ਇਤਿਹਾਸ ਬਾਰੇ ਜਾਣਾਂਗੇ। ਸਿਆਲਕੋਟ ਦਾ ਉਹ ਪੁਰਾਤਨ ਵਿਰਸਾ, ਉਹ ਮਿੱਟੀ ਜਿਸ ਨੇ ਐਸੇ ਮਹਾਪੁਰਖ ਨੂੰ ਜਨਮ ਦਿੱਤਾ। ਇਹ ਜ਼ਿਲ੍ਹਾ ਸਿਆਲਕੋਟ ਅੱਜ ਦੇ ਪਾਕਿਸਤਾਨ ਵਿੱਚ ਹੈ। ਇਹ ਐਸਾ ਪਾਵਨ ਪਵਿੱਤਰ ਸਥਾਨ ਹੈ ਜਿਸ ਵਿੱਚ ਗੁਰੂ ਸਾਹਿਬ ਜੀ ਦੇ ਪੰਜ ਗੁਰਦੁਆਰੇ ਬੜੇ ਮਸ਼ਹੂਰ ਹਨ, ਜਿਨ੍ਹਾਂ ਵਿੱਚੋਂ ਇੱਕ ਗੁਰਦੁਆਰਾ ਸਾਹਿਬ ਸਾਡਾ ਪੂਜਣਯੋਗ ਸ਼੍ਰੀ ਕਰਤਾਰਪੁਰ ਸਾਹਿਬ ਹੈ, ਜਿਸ ਕਰਤਾਰਪੁਰ ਸਾਹਿਬ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਜ਼ਿੰਦਗੀ ਦਾ ਸਭ ਤੋਂ ਵੱਧ ਸਮਾਂ ਗੁਜ਼ਾਰਿਆ। ਸਤਾਰਾਂ ਸਾਲ, ਪੰਜ ਮਹੀਨੇ ਅਤੇ ਤੇਰਾਂ ਦਿਨ ਸਤਿਗੁਰ ਨਾਨਕ ਦੇਵ ਜੀ ਨੇ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਨਿਵਾਸ ਕੀਤਾ ਅਤੇ ਖੇਤੀਬਾੜੀ ਵੀ ਕੀਤੀ। ਬਾਪੂ ਚਰਨ ਸਿੰਘ ਜੀ ਦੱਸ ਰਹੇ ਸਨ ਕਿ ਅੱਜ ਤੋਂ ਲਗਭਗ ਬਾਈ ਸੌ ਸਾਲ ਪਹਿਲਾਂ ਇਸ ਸਿਆਲਕੋਟ ਦਾ ਰਾਜਾ ਸਲਵਾਨ ਹੋਇਆ ਹੈ। ਨਿਆਂਕਾਰੀ, ਪਰਜਾ ਪਾਲਕ, ਜੰਗ ਯੁੱਧ ਕਰਨ ਵਾਲਾ ਸੂਰਮਾ ਯੋਧਾ ਸੀ, ਜਿਸ ਦੇ ਘਰ ਪੁੱਤਰ ਦਾ ਜਨਮ ਹੋਇਆ ਤਾਂ ਉਸ ਦਾ ਨਾਮ ਪੂਰਨ ਮੱਲ ਰੱਖਿਆ। ਬਾਅਦ ਵਿੱਚ ਦੂਸਰਾ ਨਾਮ ਪੂਰਨ ਜੋਗੀ ਅਤੇ ਤੀਸਰਾ ਨਾਮ ਪੂਰਨ ਭਗਤ ਹੋਇਆ। ਪੂਰਨ ਭਗਤ ਦੀ ਜਦੋਂ ਛੇ ਸਾਲ ਦੀ ਉਮਰ ਸੀ ਤਾਂ ਇੱਕ ਤ੍ਰਿਕਾਲਦਰਸ਼ੀ ਮਹਾਤਮਾ ਰਾਜੇ ਦੇ ਕੋਲ ਦੀ ਲੰਘਦਾ ਹੋਇਆ ਬਚਨ ਕਰ ਗਿਆ, ਰਾਜਾ ਜੀ, ਤੁਹਾਡਾ ਪੁੱਤਰ ਤਾਂ ਬੜਾ ਚੰਗਾ ਹੈ, ਇਸ ਦਾ ਨਾਮ ਕੀ ਹੈ? ਤੇ ਰਾਣੀ ਅਛਰਾ ਨੇ ਪੂਰਨ ਨਾਮ ਦੱਸਿਆ। ਹੈ ਤਾਂ ਇਹ ਪੂਰਨ, ਪਰ ਇਸ ਉੱਤੇ ਬਾਰਾਂ ਸਾਲ ਦਾ ਵੱਡਾ ਕਸ਼ਟ ਹੈ। ਕਰਮਾਂ ਦੀ ਗਤੀ ਬਲਵਾਨ ਹੈ, ਈਸ਼ਵਰ ਦੀ ਮੌਜ। ਚੰਗਾ ਰਾਜਨ, ਸੁੱਖੀ ਵਸੋਂ ਕਹਿ ਕੇ ਸਾਧੂ ਚੱਲ ਪਏ। ਰਾਜੇ ਦਾ ਕਿਸੇ ਹੋਰ ਕੰਮ ਵੱਲ ਧਿਆਨ ਹੋਣ ਕਰਕੇ ਖੁੱਲ੍ਹ ਕੇ ਵੇਰਵਾ ਨਹੀਂ ਪੁੱਛਿਆ। ਇੱਕ ਰਾਣੀ ਜੋ ਕਿ ਪੂਰਨ ਦੀ ਮਾਤਾ ਸੀ, ਉਸ ਦੇ ਕਹਿਣ ਤੇ ਪੂਰਨ ਦੇ ਬਚਾਓ ਵਾਸਤੇ ਘਾਸ ਮੰਡੀ ਦੇ ਕੋਲ ਕਿੱਲੇ ਵਿੱਚ ਸੁੰਦਰ ਮਕਾਨ ਅਤੇ ਭੋਰਾ ਬਣਾ ਕੇ ਪੂਰਨ ਨੂੰ ਬਾਰਾਂ ਸਾਲ ਇਸ ਦੇ ਅੰਦਰ ਰੱਖਿਆ ਗਿਆ। ਇੱਕ ਤਰ੍ਹਾਂ ਤਰ੍ਹਾਂ ਦੀ ਵਿੱਦਿਆ ਪੜ੍ਹਾਈ ਗਈ ਅਤੇ ਸ਼ਾਸਤਰ ਵਿੱਦਿਆ ਵੀ ਸਿਖਾਈ ਗਈ ਅਤੇ ਧਾਰਮਿਕ ਗ੍ਰੰਥ ਵੀ ਪੜ੍ਹਾਏ ਗਏ ਤਾਂ ਕਿ ਮੇਰਾ ਬੇਟਾ ਰੱਬ ਵਾਲੇ ਪਾਸੇ ਲੱਗ ਸਕੇ। ਅੱਜ ਪੂਰਨ ਦੀ ਉਮਰ ਅਠਾਰਾਂ ਸਾਲ ਦੀ ਹੋਈ ਤਾਂ ਕਿਲ੍ਹੇ ਵਿੱਚੋਂ ਬਾਹਰ ਨਿਕਲਿਆ। ਜਿੱਥੇ ਰਾਜਾ ਰਾਜ ਗੱਦੀ ਤੇ ਬੈਠਾ ਸੀ, ਪਹਿਲਾਂ ਪੂਰਨ ਉੱਥੇ ਗਿਆ।
ਪਿਤਾ ਜੀ ਨੂੰ ਮਿਲ ਕੇ ਬੜਾ ਖੁਸ਼ ਹੋਇਆ ਤਾਂ ਰਾਜੇ ਨੇ ਆਖਿਆ, ਬੇਟਾ, ਮੈਂ ਤਾਂ ਤੈਨੂੰ ਭੋਰੇ ਵਿੱਚ ਹੀ ਮਿਲਦਾ ਰਹਿੰਦਾ ਸੀ। ਜਾ, ਜਾ ਕੇ ਆਪਣੀਆਂ ਮਾਵਾਂ ਨੂੰ ਨਮਸਕਾਰ ਕਰਕੇ ਆ। ਪੂਰਨ ਨੇ ਪਹਿਲਾਂ ਮਾਤਾ ਅਛਰਾ ਨੂੰ ਜਾ ਮੱਥਾ ਟੇਕਿਆ। ਜਦੋਂ ਮਾਤਾ ਲੂਣਾ ਦੇ ਮਹਿਲਾਂ ਵਿੱਚ ਨਮਸਕਾਰ ਕਰਨ ਵਾਸਤੇ ਗਿਆ ਤਾਂ ਉਹ ਪੂਰਨ ਨੂੰ ਬਾਹੋਂ ਪਕੜ ਕੇ ਇੱਕ ਕਮਰੇ ਵਿੱਚ ਲੈ ਗਈ ਤੇ ਨੌਕਰਾਂ ਨੂੰ ਬਾਹਰ ਖੜੇ ਹੋਣ ਵਾਸਤੇ ਕਿਹਾ ਅਤੇ ਪੂਰਨ ਦੇ ਕੰਨ ਵਿੱਚ ਐਸੀ ਮਾੜੀ ਗੱਲ ਆਖੀ ਕਿ ਜੇ ਤੂੰ ਆਖੇ ਨਹੀਂ ਲੱਗੇਂਗਾ ਤਾਂ ਮੈਂ ਤੈਨੂੰ ਮਰਵਾ ਦਿਆਂਗੀ। ਪੂਰਨ ਨੇ ਹੱਥ ਜੋੜ ਕੇ ਬੇਨਤੀ ਕੀਤੀ, ਮਾਤਾ ਜੀ, ਮਾਰਨਾ ਜੀ ਵਾਲਣਾ ਤਾਂ ਕੇਵਲ ਪਰਮੇਸ਼ਰ ਦੇ ਹੱਥ ਵਿੱਚ ਹੈ। ਪਰ ਮਾਤਾ ਜੀ, ਅਜਿਹੀ ਗਲਤੀ ਮੈਂ ਆਪ ਜੀ ਦਾ ਪੁੱਤਰ ਹੋ ਕੇ ਕਿਵੇਂ ਕਰ ਸਕਦਾ ਹਾਂ? ਲੂਣਾ ਨੇ ਰਾਜੇ ਨੂੰ ਕਹਿ ਕੇ ਰਾਜੇ ਕੋਲੋਂ ਇਹ ਲਿਖਤ ਵਿੱਚ ਲੈ ਲਿਆ ਕਿ ਇਸ ਮੂਰਖ ਪੂਰਨ ਨੂੰ ਕੱਲ ਬਾਰਾਂ ਵਰੇ ਵੱਢ ਕੇ ਜੰਗਲ ਵਾਲੇ ਖੂਹ ਵਿੱਚ ਸੁੱਟਿਆ ਜਾਵੇ। ਰਾਜੇ ਦਾ ਲਿਖਿਆ ਹੋਇਆ ਕਾਗਜ਼ ਲੈ ਕੇ ਲੂਣਾ ਰਾਤ ਨੂੰ ਫੇਰ ਪੂਰਨ ਦੇ ਕੋਲ ਆਈ ਅਤੇ ਪੂਰਨ ਦੇ ਕੋਲ ਜਾ ਕੇ ਕਹਿਣ ਲੱਗੀ, ਗੱਲ ਸੁਣ ਪੂਰਨ, ਤੂੰ ਮੇਰਾ ਪਤੀ ਬਣ ਕੇ ਰਹਿ। ਜ਼ੁਬਾਨ ਨਾਲ ਮੈਂ ਤੈਨੂੰ ਹਰ ਵਕਤ ਬੇਟਾ ਬੇਟਾ ਕਹਾਂਗੀ। ਅਨੇਕ ਯਤਨ ਕਰਨ ਤੇ ਵੀ ਪੂਰਨ ਨੇ ਨਾ ਕਰ ਦਿੱਤੀ ਅਤੇ ਮੌਤ ਨੂੰ ਸਵੀਕਾਰ ਕੀਤਾ। ਠੀਕ ਇਸੇ ਹੀ ਤਰ੍ਹਾਂ ਹੋਇਆ, ਜਲਾਦ ਪੂਰਨ ਨੂੰ ਜੰਗਲ ਵਿੱਚ ਲੈ ਗਏ। ਜਲਾਦਾਂ ਨੇ ਹੱਥ ਪੈਰ ਕੱਟ ਕੇ ਖੂਹ ਵਿੱਚ ਸੁੱਟ ਦਿੱਤਾ। ਪੂਰਨ ਨੇ ਬਾਰਾਂ ਸਾਲ ਖੂਹ ਵਿੱਚ ਰਹਿ ਕੇ ਪ੍ਰਮਾਤਮਾ ਦਾ ਸਿਮਰਨ ਕਰਦਿਆਂ ਬਿਤਾਏ। ਇਸ ਤੋਂ ਬਾਅਦ ਗੋਰਖਨਾਥ ਜੀ ਨੇ ਉਹਨਾਂ ਨੂੰ ਖੂਹ ਵਿੱਚੋਂ ਕੱਢਿਆ, ਉਹਨਾਂ ਦੇ ਕੱਟੇ ਹੋਏ ਹੱਥ ਪੈਰ ਠੀਕ ਕਰ ਦਿੱਤੇ ਅਤੇ ਆਪਣਾ ਚੇਲਾ ਬਣਾ ਲਿਆ। ਜਦੋਂ ਪੂਰਨ ਦੇ ਪੁਰਾਣੇ ਅੰਗ, ਜਿਨ੍ਹਾਂ ਨੂੰ ਉਸ ਦੀ ਮਾਂ ਅਛਰਾ ਨੇ ਸੰਭਾਲ ਕੇ ਰੱਖਿਆ ਹੋਇਆ ਸੀ, ਗਾਇਬ ਹੋ ਗਏ ਤਾਂ ਉਹ ਦੁੱਖ ਵਿੱਚ ਅੰਨੀ ਹੋ ਗਈ। ਪੂਰਨ ਨੇ ਬਾਰਾਂ ਸਾਲ ਗੋਰਖ ਜੀ ਨਾਲ ਬਿਤਾਏ ਅਤੇ ਬਿਆਲੀ ਸਾਲ ਦੀ ਉਮਰ ਵਿੱਚ ਆਪਣੇ ਪਿਤਾ ਰਾਜਾ ਸਲਵਾਨ ਦੇ ਰਾਜ ਸਿਆਲਕੋਟ ਵਾਪਸ ਪਰਤੇ। ਉੱਥੇ ਉਹਨਾਂ ਨੇ ਸੁੱਕੇ ਅੰਬਾਂ ਦੇ ਬੂਟਿਆਂ ਨੂੰ ਮੁੜ ਹਰਾ ਕਰਤਾ ਅਤੇ ਬਿਮਾਰਾਂ ਨੂੰ ਠੀਕ ਕਰਤਾ। ਉਹਨਾਂ ਦੀ ਪ੍ਰਸਿੱਧੀ ਸੁਣ ਕੇ ਉਹਨਾਂ ਦੀ ਅੰਨੀ ਮਾਂ ਅਛਰਾ ਉਹਨਾਂ ਕੋਲ ਆਈ ਅਤੇ ਪੂਰਨ ਨੇ ਆਪਣੀ ਪਛਾਣ ਦੱਸੇ ਬਿਨਾਂ ਉਸ ਦੀ ਨਜ਼ਰ ਵੀ ਠੀਕ ਕਰ ਦਿੱਤੀ। ਬਾਅਦ ਵਿੱਚ ਰਾਜਾ ਸਲਵਾਨ ਅਤੇ ਰਾਣੀ ਲੂਣਾ ਪੁੱਤਰ ਦੀ ਦਾਤ ਮੰਗਣ ਲਈ ਉਹਨਾਂ ਕੋਲ ਆਏ। ਰਾਜਾ ਆਪਣੇ ਨਾਲ ਬਹੁਤ ਸਾਰੀਆਂ ਮਿਠਾਈਆਂ, ਫਲਾਂ ਦੀਆਂ ਟੋਕਰੀਆਂ ਅਤੇ ਪੰਜ ਸੌ ਸੋਨੇ ਦੀਆਂ ਮੋਹਰਾਂ ਭੇਟਾ ਵਜੋਂ ਲਿਆਉਂਦਾ ਹੈ। ਜੋਗੀ ਪੂਰਨ ਜੀ ਰਾਜੇ ਨੂੰ ਕਹਿੰਦੇ ਹਨ ਕਿ ਫਲ ਅਤੇ ਮਿਠਾਈਆਂ ਸਾਰੇ ਲੋਕਾਂ ਵਿੱਚ ਵੰਡ ਦਿੱਤੀਆਂ ਜਾਣ ਅਤੇ ਸੋਨੇ ਦੀਆਂ ਮੋਹਰਾਂ ਉਸ ਦੇ ਆਪਣੇ ਪੁੱਤਰ ਨੂੰ ਦੇ ਦਿੱਤੀਆਂ ਜਾਣ। ਇਸ ਤੇ ਰਾਜਾ ਦੁਖੀ ਹੋ ਕੇ ਦੱਸਦਾ ਹੈ ਕਿ ਉਹ ਬੇਔਲਾਦ ਹੈ ਅਤੇ ਉਸਨੇ ਆਪਣੇ ਇਕਲੌਤੇ ਪੁੱਤਰ ਨੂੰ ਚੌਵੀ ਤੋਂ ਪੱਚੀ ਸਾਲ ਪਹਿਲਾਂ ਮਰਵਾ ਦਿੱਤਾ ਸੀ, ਕਿਉਂਕਿ ਉਸਨੇ ਆਪਣੀ ਮਤਰੇਈ ਮਾਂ ਰਾਣੀ ਲੂਣਾ ਤੇ ਬੁਰੀ ਨਜ਼ਰ ਰੱਖੀ ਸੀ। ਪੂਰਨ ਜੀ ਨੇ ਗੰਭੀਰਤਾ ਨਾਲ ਕਿਹਾ, ਰਾਜਨ, ਜੋ ਤੁਸੀਂ ਕਹਿ ਰਹੇ ਹੋ ਉਹ ਸੱਚ ਨਹੀਂ ਜਾਪਦਾ। ਫਿਰ ਉਹ ਰਾਣੀ ਲੂਣਾ ਵੱਲ ਮੁੜੇ ਅਤੇ ਬੋਲੇ, ਮਾਤਾ ਜੀ, ਜੇਕਰ ਪੁੱਤਰ ਚਾਹੀਦਾ ਹੈ ਤਾਂ ਮੈਂ ਹੁਣੇ ਅੰਬ ਦਾ ਪ੍ਰਸ਼ਾਦ ਦਿੰਦਾ ਹਾਂ। ਠੀਕ ਸਾਲ ਬਾਅਦ ਅੱਜ ਦੇ ਦਿਨ ਤੁਹਾਡੀ ਗੋਦ ਵਿੱਚ ਇੱਕ ਪੁੱਤਰ ਖੇਡੇਗਾ, ਜਿਸ ਦੀ ਵੰਸ਼ ਦੁਨੀਆ ਦੇ ਅੰਤ ਤੱਕ ਚੱਲੇਗੀ। ਪਰ ਇੱਕ ਸ਼ਰਤ ਹੈ, ਤੁਹਾਨੂੰ ਸੱਚ-ਸੱਚ ਦੱਸਣਾ ਪਵੇਗਾ ਕਿ ਅਸਲ ਵਿੱਚ ਗਲਤੀ ਕਿਸ ਦੀ ਸੀ। ਰਾਣੀ ਲੂਣਾ ਹੱਥ ਜੋੜ ਕੇ ਅਤੇ ਰੋਂਦੀ ਹੋਈ ਉਹਨਾਂ ਦੇ ਪੈਰਾਂ ਵਿੱਚ ਡਿੱਗ ਪਈ। ਉਸਨੇ ਆਪਣਾ ਗੁਨਾਹ ਕਬੂਲ ਕਰਦਿਆਂ ਕਿਹਾ, ਜੋਗੀ ਜੀ, ਮੈਂ ਹੀ ਉਹ ਪਾਪਣ ਹਾਂ ਜਿਸ ਨੇ ਪੂਰਨ ਨੂੰ ਗਲਤ ਕੰਮ ਕਰਨ ਲਈ ਮਜਬੂਰ ਕੀਤਾ ਸੀ, ਪਰ ਉਹ ਧਰਮੀ ਪੁੱਤਰ ਆਪਣੇ ਈਮਾਨ ਤੋਂ ਨਹੀਂ ਡੋਲਿਆ। ਮੇਰੇ ਝੂਠ ਕਾਰਨ ਹੀ ਰਾਜੇ ਨੇ ਉਸ ਨੂੰ ਮਰਵਾ ਦਿੱਤਾ। ਇਹ ਸੱਚ ਸੁਣਦਿਆਂ ਹੀ ਰਾਜਾ ਸਲਵਾਨ ਉੱਚੀ-ਉੱਚੀ ਰੋਣ ਲੱਗਾ ਅਤੇ ਪੂਰਨ ਪੁੱਤਰ, ਪੂਰਨ ਪੁੱਤਰ ਕਹਿੰਦਾ ਹੋਇਆ ਗਸ਼ ਖਾ ਕੇ ਜ਼ਮੀਨ ਤੇ ਡਿੱਗ ਪਿਆ। ਪੂਰਨ ਨੇ ਤੁਰੰਤ ਜੜੀਆਂ ਬੂਟੀਆਂ ਨਾਲ ਆਪਣੇ ਪਿਤਾ ਨੂੰ ਹੋਸ਼ ਵਿੱਚ ਲਿਆਂਦਾ। ਹੋਸ਼ ਆਉਣ ਤੇ ਰਾਜੇ ਨੇ ਗੁੱਸੇ ਵਿੱਚ ਹੁਕਮ ਦਿੱਤਾ, ਜਲਾਦਾਂ ਨੂੰ ਬੁਲਾਓ, ਇਸ ਪਾਪਣ ਲੂਣਾ ਦੇ ਟੁਕੜੇ-ਟੁਕੜੇ ਕਰਕੇ ਸ਼ਹਿਰ ਦੇ ਦਰਵਾਜ਼ਿਆਂ ਤੇ ਟੰਗ ਦਿਓ ਅਤੇ ਲਿਖ ਦਿਓ ਕਿ ਪੁੱਤਰ ਨੂੰ ਮਰਵਾਉਣ ਵਾਲੀ ਮਹਾ ਪਾਪਣ ਦਾ ਇਹੀ ਹਸ਼ਰ ਹੁੰਦਾ ਹੈ। ਪਰ ਪੂਰਨ ਨੇ ਆਪਣੇ ਪਿਤਾ ਦਾ ਸਿਰ ਆਪਣੀ ਗੋਦ ਵਿੱਚ ਰੱਖ ਕੇ ਉਸ ਨੂੰ ਸ਼ਾਂਤ ਕੀਤਾ ਤੇ ਕਿਹਾ, ਰਾਜਨ, ਸ਼ਾਂਤ ਹੋ ਜਾਓ, ਮੇਰੀ ਗੱਲ ਮੰਨੋ, ਇਸ ਤਰ੍ਹਾਂ ਨਾ ਕਰੋ। ਜੇ ਤੁਸੀਂ ਇਸ ਨੂੰ ਮਾਰ ਦਿਓਗੇ ਤਾਂ ਤੁਹਾਡਾ ਵੰਸ਼ ਕਿਵੇਂ ਚੱਲੇਗਾ? ਤੁਹਾਡਾ ਰਾਜ ਕੌਣ ਸੰਭਾਲੇਗਾ? ਇਸ ਲੂਣਾ ਮਾਤਾ ਦੇ ਘਰ ਇੱਕ ਸਾਲ ਬਾਅਦ ਇੱਕ ਪੁੱਤਰ ਜਨਮ ਲਵੇਗਾ। ਲਓ, ਇਹ ਅੰਬ ਦਾ ਪ੍ਰਸ਼ਾਦ ਆਪਣੇ ਹੱਥਾਂ ਨਾਲ ਮਾਤਾ ਲੂਣਾ ਨੂੰ ਦਿਓ ਅਤੇ ਉਸ ਪੁੱਤਰ ਦਾ ਨਾਮ ਰਸਾਲੂ ਰੱਖਣਾ। ਉਹ ਬਹੁਤ ਤੇਜਸਵੀ ਅਤੇ ਪ੍ਰਤਾਪੀ ਰਾਜਾ ਬਣੇਗਾ। ਪੂਰਨ ਨੇ ਰਾਜੇ ਨੂੰ ਸਮਝਾ ਬੁਝਾ ਕੇ ਵਾਪਸ ਭੇਜ ਦਿੱਤਾ। ਉਹਨਾਂ ਨੇ ਆਪਣੀ ਅਸਲ ਪਛਾਣ ਇਸ ਲਈ ਛੁਪਾਈ ਰੱਖੀ ਕਿਉਂਕਿ ਉਹਨਾਂ ਨੂੰ ਡਰ ਸੀ ਕਿ ਜੇ ਉਹਨਾਂ ਦੇ ਪਿਤਾ ਨੂੰ ਸੱਚਾਈ ਪਤਾ ਲੱਗ ਗਈ ਤਾਂ ਉਹ ਮੋਹ ਮਮਤਾ ਦੇ ਜਾਲ ਵਿੱਚ ਫਸ ਕੇ ਉਹਨਾਂ ਦਾ ਵਿਆਹ ਕਰਵਾ ਦੇਣਗੇ ਅਤੇ ਰਾਜ ਭਾਗ ਸੰਭਾਲਣ ਲਈ ਮਜਬੂਰ ਕਰਨਗੇ। ਪੂਰਨ ਨੂੰ ਇਸ ਨਾਸ਼ਵਾਨ ਰਾਜ ਦੀ ਕੋਈ ਇੱਛਾ ਨਹੀਂ ਸੀ। ਉਹਨਾਂ ਨੂੰ ਸਿਰਫ ਅਬਿਨਾਸ਼ੀ ਪ੍ਰਭੂ ਦਾ ਰਾਜ ਚਾਹੀਦਾ ਸੀ ਅਤੇ ਉਹ ਆਪਣੀ ਅੰਦਰੂਨੀ ਸ਼ਾਂਤੀ ਨੂੰ ਭੰਗ ਨਹੀਂ ਕਰਨਾ ਚਾਹੁੰਦੇ ਸਨ। ਇਸੇ ਕਰਕੇ ਇਹ ਭੇਦ ਹਮੇਸ਼ਾ ਲਈ ਇੱਕ ਭੇਦ ਹੀ ਬਣਿਆ ਰਿਹਾ। ਕੁਝ ਸਮਾਂ ਬਾਅਦ ਰਾਜੇ ਸਲਵਾਨ ਅਤੇ ਪਠਾਣਾ ਵਿਚਕਾਰ ਇੱਕ ਨਿੱਕੀ ਜਿਹੀ ਗੱਲ ਨੂੰ ਲੈ ਕੇ ਝਗੜਾ ਇੰਨਾ ਵੱਧ ਗਿਆ ਕਿ ਯੁੱਧ ਦੀ ਨੌਬਤ ਆ ਗਈ। ਜੰਗ ਦੀਆਂ ਤਿਆਰੀਆਂ ਦੇ ਵਿਚਕਾਰ ਰਾਜਾ ਆਪਣੀ ਗਰਭਵਤੀ ਨੂੰਹ ਸੀਲਵੰਤੀ ਅਤੇ ਪੁੱਤਰ ਰਸਾਲੂ ਦੀ ਸੁਰੱਖਿਆ ਲਈ ਫਿਕਰਮੰਦ ਸੀ। ਉਸਨੇ ਆਪਣੀ ਨੂੰਹ ਨੂੰ ਬੜੇ ਪਿਆਰ ਨਾਲ ਸਮਝਾਇਆ, ਪੁੱਤਰੀ, ਜੰਗ ਦਾ ਕੋਈ ਭਰੋਸਾ ਨਹੀਂ, ਕੌਣ ਜੀਵੇ ਤੇ ਕੌਣ ਮਰੇ।
ਤੁਸੀਂ ਗਰਭਵਤੀ ਹੋ, ਇਸ ਲਈ ਤੁਹਾਡਾ ਇੱਥੋਂ ਦੂਰ ਜਾਣਾ ਹੀ ਬਿਹਤਰ ਹੈ। ਰਾਜੇ ਨੇ ਉਸ ਨੂੰ ਸਾਦੇ ਕੱਪੜੇ ਪਾ ਕੇ ਇੱਕ ਨੌਕਰਾਣੀ ਅਤੇ ਇੱਕ ਵਫਾਦਾਰ ਸਿਪਾਹੀ ਨਾਲ ਸਿਆਲਕੋਟ ਤੋਂ ਦੱਖਣ ਵੱਲ ਨਿਕਲ ਜਾਣ ਲਈ ਕਿਹਾ। ਸੀਲਵੰਤੀ ਰਾਜੇ ਦਾ ਕਹਿਣਾ ਮੰਨ ਕੇ ਸ਼ਾਮ ਵੇਲੇ ਸ਼ਹਿਰੋਂ ਨਿਕਲ ਗਈ। ਕੁਝ ਦੂਰੀ ਤੇ ਸਾਥੀਆਂ ਨੂੰ ਵਾਪਸ ਭੇਜ ਕੇ ਉਹ ਇਕੱਲੀ ਸਫ਼ਰ ਕਰਦੀ ਹੋਈ ਸਾਂਸੀਆਂ ਦੇ ਕੁਝ ਘਰਾਂ ਕੋਲ ਪਹੁੰਚੀ ਅਤੇ ਉੱਥੇ ਇੱਕ ਨੇਕ ਪਰਿਵਾਰ ਕੋਲ ਰਹਿਣ ਲੱਗੀ। ਇੱਥੇ ਹੀ ਸੀਲਵੰਤੀ ਨੇ ਇੱਕ ਸੁੰਦਰ ਪੁੱਤਰ ਨੂੰ ਜਨਮ ਦਿੱਤਾ। ਦੂਜੇ ਪਾਸੇ ਰਾਜਾ ਸਲਵਾਨ ਅਤੇ ਉਸ ਦਾ ਪੁੱਤਰ ਰਸਾਲੂ ਜੰਗ ਜਿੱਤ ਗਏ। ਜੰਗ ਤੋਂ ਬਾਅਦ ਉਹ ਲਗਭਗ ਛੇ ਮਹੀਨੇ ਆਪਣੀ ਨੂੰਹ ਨੂੰ ਲੱਭਦੇ ਰਹੇ। ਇੱਕ ਦਿਨ ਰਾਜੇ ਨੇ ਇੱਕ ਔਰਤ ਨੂੰ ਬਾਲਣ ਇਕੱਠਾ ਕਰਦਿਆਂ ਦੇਖਿਆ। ਜਦੋਂ ਉਹ ਨੇੜੇ ਗਿਆ ਤਾਂ ਉਸ ਦੀ ਨੂੰਹ ਸੀਲਵੰਤੀ ਨੇ ਉਸ ਨੂੰ ਪਛਾਣ ਲਿਆ ਅਤੇ ਉਸ ਦੇ ਪੈਰਾਂ ਤੇ ਡਿੱਗ ਪਈ। ਰਾਜਾ ਆਪਣੀ ਨੂੰਹ ਅਤੇ ਪੋਤਰੇ ਨੂੰ ਮਿਲ ਕੇ ਬਹੁਤ ਖੁਸ਼ ਹੋਇਆ। ਉਸਨੇ ਇੱਕ ਜੋਗੀ ਦੀ ਭਵਿੱਖਬਾਣੀ ਅਨੁਸਾਰ ਬੱਚੇ ਦਾ ਨਾਮ ਰਾਜਾ ਰਾਮ ਸਿੰਘ ਰੱਖਿਆ। ਜਿਸ ਥਾਂ ਤੇ ਬੱਚੇ ਦਾ ਜਨਮ ਹੋਇਆ ਸੀ, ਉਸ ਪਿੰਡ ਦਾ ਨਾਮ ਰਾਜਾ ਸਾਂਸੀ ਰੱਖਿਆ ਗਿਆ ਅਤੇ ਉਸ ਨੂੰ ਵਿਕਸਿਤ ਕਰਨ ਦਾ ਵਾਅਦਾ ਕੀਤਾ। ਰਾਜੇ ਨੇ ਉਸ ਸਾਂਸੀ ਪਰਿਵਾਰ ਨੂੰ ਬਹੁਤ ਸਾਰਾ ਧਨ ਦਿੱਤਾ, ਜਿਸ ਨੇ ਉਸ ਦੇ ਪਰਿਵਾਰ ਦੀ ਮਦਦ ਕੀਤੀ ਸੀ। ਇਹ ਵੀ ਮੰਨਿਆ ਜਾਂਦਾ ਹੈ ਕਿ ਇਸੇ ਰਾਜਾ ਸਲਵਾਨ ਦੇ ਵੰਸ਼ ਵਿੱਚੋਂ ਹੀ ਮਹਾਰਾਜਾ ਰਣਜੀਤ ਸਿੰਘ ਸਨ। ਇੱਕ ਸਮੇਂ ਦੀ ਗੱਲ ਹੈ, ਸਿਆਲਕੋਟ ਦੇ ਰਾਜਾ ਸਲਵਾਨ ਅਤੇ ਉਜੈਨ ਨਗਰੀ ਦੇ ਰਾਜਾ ਬਿਕਰਮਾਜੀਤ ਆਪਸ ਵਿੱਚ ਪੱਗ ਵਟਾ ਕੇ ਧਰਮ ਦੇ ਭਰਾ ਬਣੇ ਹੋਏ ਸਨ। ਉਹਨਾਂ ਦਾ ਆਪਸੀ ਪ੍ਰੇਮ ਇੰਨਾ ਗੂੜ੍ਹਾ ਸੀ ਕਿ ਉਹ ਅਕਸਰ ਇੱਕ ਦੂਜੇ ਨੂੰ ਮਿਲਦੇ ਅਤੇ ਰਾਜ-ਕਾਜ ਦੇ ਮਸਲਿਆਂ ਤੇ ਵਿਚਾਰ ਵਟਾਂਦਰਾ ਕਰਦੇ ਸਨ। ਪਰ ਸਮੇਂ ਨੇ ਪਲਟਾ ਖਾਧਾ ਅਤੇ ਰਾਜਾ ਸਲਵਾਨ ਸਵਰਗ ਸਿਧਾਰ ਗਏ। ਉਹਨਾਂ ਤੋਂ ਬਾਅਦ ਉਹਨਾਂ ਦਾ ਪੁੱਤਰ ਬਹਾਦਰ ਰਾਜਾ ਰਸਾਲੂ ਸਿਆਲਕੋਟ ਦੀ ਗੱਦੀ ਤੇ ਬੈਠਾ। ਰਾਜਾ ਸਲਵਾਨ ਦੀ ਮੌਤ ਤੋਂ ਬਾਅਦ ਰਾਜਾ ਬਿਕਰਮਾਜੀਤ ਦੀ ਨੀਅਤ ਸਵਰਗ ਵਰਗੀ ਸਿਆਲਕੋਟ ਨਗਰੀ ਤੇ ਡੋਲ ਗਈ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਰਾਜਾ ਬਿਕਰਮਾਜੀਤ ਮਹਾਨ ਜੋਗੀ ਅਤੇ ਵਿਦਵਾਨ ਰਾਜਾ ਭਰਥਰੀ ਦਾ ਛੋਟਾ ਭਰਾ ਸੀ, ਜਿਸ ਨੇ ਸ਼ਿੰਗਾਰ ਸ਼ਤਕ ਅਤੇ ਵੈਰਾਗ ਸ਼ਤਕ ਵਰਗੇ ਮਹਾਨ ਗ੍ਰੰਥਾਂ ਦੀ ਰਚਨਾ ਕੀਤੀ ਸੀ। ਆਪਣੇ ਵਜ਼ੀਰਾਂ ਦੇ ਕਹੇ ਲੱਗ ਕੇ ਰਾਜਾ ਬਿਕਰਮਾਜੀਤ ਨੇ ਲਗਭਗ ਦਸ ਹਜ਼ਾਰ ਦੀ ਫੌਜ ਲੈ ਕੇ ਰਾਜਾ ਰਸਾਲੂ ਨੂੰ ਮਾਰਨ ਅਤੇ ਸਿਆਲਕੋਟ ਤੇ ਕਬਜ਼ਾ ਕਰਨ ਲਈ ਚੜ੍ਹਾਈ ਕਰ ਦਿੱਤੀ। ਦੋਵਾਂ ਰਾਜਿਆਂ ਵਿਚਕਾਰ ਘਮਸਾਨ ਯੁੱਧ ਹੋਇਆ। ਰਾਜਾ ਰਸਾਲੂ ਦੀ ਬਹਾਦਰੀ ਅੱਗੇ ਬਿਕਰਮਾਜੀਤ ਦੀ ਸੈਨਾ ਟਿਕ ਨਾ ਸਕੀ। ਇਸ ਭਿਆਨਕ ਲੜਾਈ ਵਿੱਚ ਰਾਜਾ ਬਿਕਰਮਾਜੀਤ ਰਾਜਾ ਰਸਾਲੂ ਹੱਥੋਂ ਮਾਰਿਆ ਗਿਆ ਅਤੇ ਉਸ ਦੀ ਸਾਰੀ ਫੌਜ ਤਬਾਹ ਹੋ ਗਈ। ਜੋ ਕੁਝ ਸਿਪਾਹੀ ਬਚੇ, ਉਹ ਆਪਣੀ ਜਾਨ ਬਚਾ ਕੇ ਭੱਜ ਗਏ। ਜਦੋਂ ਇਹ ਦੁਖਦਾਈ ਖਬਰ ਉਜੈਨ ਪਹੁੰਚੀ ਤਾਂ ਰਾਜਾ ਭਰਥਰੀ ਕੁਝ ਜੋਗੀਆਂ ਨਾਲ ਉਜੈਨ ਆਏ। ਉਹਨਾਂ ਨੇ ਸਾਰੇ ਲੋਕਾਂ ਨੂੰ ਇਕੱਠਾ ਕਰਕੇ ਕਿਹਾ, ਪੂਰਨ ਜੋਗੀ ਮੇਰੇ ਗੁਰੂ ਭਾਈ ਹਨ ਅਤੇ ਰਾਜਾ ਰਸਾਲੂ ਉਹਨਾਂ ਦਾ ਹੀ ਛੋਟਾ ਭਰਾ ਹੈ, ਜਿਸ ਦੇ ਹੱਥੋਂ ਮੇਰਾ ਭਰਾ ਬਿਕਰਮਾਜੀਤ ਮਾਰਿਆ ਗਿਆ ਹੈ। ਬਿਕਰਮਾਜੀਤ ਕੋਲ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਸਾਡਾ ਰਾਜ ਭਾਗ, ਹਾਥੀ, ਘੋੜੇ, ਸੋਨਾ ਚਾਂਦੀ ਵੇਖਣ ਲੱਗੀਏ ਤਾਂ ਅੱਠ ਦਿਨ ਲੱਗ ਜਾਣ। ਪਰ ਅਫਸੋਸ, ਬਿਕਰਮਾਜੀਤ ਨੇ ਆਪਣੇ ਬੁਰੇ ਸਲਾਹਕਾਰਾਂ ਦੀ ਗੱਲ ਮੰਨੀ। ਜਿਸ ਵਿਅਕਤੀ ਦੇ ਸਲਾਹਕਾਰ ਚੰਗੇ ਨਾ ਹੋਣ, ਉਸ ਦਾ ਅੰਤ ਅਜਿਹਾ ਹੀ ਹੁੰਦਾ ਹੈ। ਉਹਨਾਂ ਨੇ ਹੁਕਮ ਦਿੱਤਾ ਕਿ ਬਿਕਰਮਾਜੀਤ ਦੇ ਪੁੱਤਰ ਨੂੰ ਰਾਜਗੱਦੀ ਤੇ ਬਿਠਾਇਆ ਜਾਵੇ ਅਤੇ ਉਸ ਦੇ ਸਲਾਹਕਾਰ ਧਰਮਾਤਮਾ ਅਤੇ ਸੂਝਵਾਨ ਹੋਣ। ਭਾਵੇਂ ਇਸ ਯੁੱਧ ਦਾ ਨਤੀਜਾ ਮਾੜਾ ਨਿਕਲਿਆ, ਪਰ ਰਾਜਾ ਬਿਕਰਮਾਜੀਤ ਆਪਣੇ ਆਪ ਵਿੱਚ ਇੱਕ ਬਹੁਤ ਹੀ ਧਰਮਾਤਮਾ, ਨਿਆਂਕਾਰੀ ਅਤੇ ਯੋਗ ਅਭਿਆਸੀ ਰਾਜਾ ਸੀ। ਉਸਨੇ ਯੋਗ ਸਾਧਨਾ ਰਾਹੀਂ ਅਜਿਹੀ ਸ਼ਕਤੀ ਹਾਸਲ ਕਰ ਲਈ ਸੀ ਕਿ ਉਹ ਆਪਣੀ ਆਤਮਾ ਨੂੰ ਕਿਸੇ ਵੀ ਸਰੀਰ ਵਿੱਚ ਪਾ ਸਕਦਾ ਸੀ। ਇਤਿਹਾਸ ਵਿੱਚ ਉਸ ਨਾਲ ਜੁੜੀਆਂ ਅਨੇਕਾਂ ਕਹਾਣੀਆਂ ਮਿਲਦੀਆਂ ਹਨ, ਜਿਨ੍ਹਾਂ ਵਿੱਚੋਂ ਬੇਤਾਲ ਪਚੀਸੀ ਨਾਮਕ ਪੁਸਤਕ ਦੀਆਂ ਪੱਚੀ ਕਹਾਣੀਆਂ ਬਹੁਤ ਪ੍ਰਸਿੱਧ ਹਨ। ਇਹ ਪੁਸਤਕ ਗਿਆਨ ਦਾ ਅਥਾਹ ਭੰਡਾਰ ਹੈ, ਜਿਸ ਨੂੰ ਬੱਚਾ, ਗਿਆਨੀ ਜਾਂ ਅਗਿਆਨੀ ਜੋ ਵੀ ਪੜ੍ਹਦਾ ਹੈ, ਆਪਣੇ ਆਪਣੇ ਅਨੁਸਾਰ ਅਰਥ ਕੱਢ ਲੈਂਦਾ ਹੈ। ਇਸ ਤਰ੍ਹਾਂ ਸਿਆਲਕੋਟ ਗੁਰੂਆਂ, ਭਗਤਾਂ ਤੇ ਸੰਤਾਂ ਦੀ ਪਵਿੱਤਰ ਧਰਤੀ ਹੈ। ਇਸ ਦੀ ਅਮੀਰ ਧਾਰਮਿਕ ਵਿਰਾਸਤ ਨੇ ਹੀ ਸੰਤ ਬਾਬਾ ਗੁਰਦੀਪ ਸਿੰਘ ਜੀ ਦੇ ਰੂਹਾਨੀ ਸਫ਼ਰ ਦੀ ਸ਼ੁਰੂਆਤ ਕੀਤੀ। ਇਸ ਪਵਿੱਤਰ ਧਰਤੀ ਦਾ ਇਤਿਹਾਸ ਜਾਣਨ ਉਪਰੰਤ ਆਓ ਹੁਣ ਬਾਪੂ ਚਰਨ ਸਿੰਘ ਜੀ ਪਾਸੋਂ ਬਾਬਾ ਜੀ ਦੇ ਪੂਰਬਲੇ ਜਨਮ ਦੀ ਸਾਖੀ ਸਰਵਣ ਕਰੀਏ। ਸੰਨ ਉੱਨੀ ਸੌ ਚੁਤਾਲੀ ਵਿੱਚ ਐਤਵਾਰ ਸਵੇਰੇ ਕੁੱਕੜ ਦੀ ਬਾਂਗ ਨਾਲ ਉਸ ਸਮੇਂ ਵੱਡੇ ਕਾਕੇ ਦਾ ਜਨਮ ਹੋਇਆ ਸੀ। ਸੰਤ ਅਤਰ ਸਿੰਘ ਜੀ ਸੰਦੜੇ ਵਾਲਿਆਂ ਕੋਲੋਂ ਨਾਮ ਰਖਵਾਇਆ ਸੀ। ਉਹਨਾਂ ਰੱਖਿਆ ਸੀ ਨਾਮ ਗੁਰਦੀਪ ਸਿੰਘ। ਕਹਿੰਦੇ ਬੜੀ ਚੰਗੀ ਰੂਹ ਹੈ, ਇਸ ਨੂੰ ਰੋਜ਼ ਘੱਟੋ ਘੱਟ ਇੱਕ ਘੜੀ ਵਾਹਿਗੁਰੂ ਵਾਹਿਗੁਰੂ ਸੁਣਾਇਆ ਕਰੋ। ਜਦੋਂ ਹੋਇਆ ਸਵਾ ਕੁ ਦੋ ਸਾਲ ਦਾ ਤਾਂ ਸਾਰੇ ਪਿੰਡ ਵਿੱਚ ਫੇਰ ਆਉਂਦਾ, ਵੀਰ ਜੀ ਸਤਿ ਸ਼੍ਰੀ ਅਕਾਲ, ਭਾਈ ਜੀ ਸਤਿ ਸ਼੍ਰੀ ਅਕਾਲ, ਬਾਪੂ ਜੀ ਸਤਿ ਸ਼੍ਰੀ ਅਕਾਲ ਕਰਦੇ ਕਰਦੇ ਖੂਹ ਤੇ ਭੱਜ ਜਾਣਾ। ਇੱਕ ਦਿਨ ਹਰਿਦੁਆਰ ਤੋਂ ਆਏ ਸੰਤਾਂ ਦਾ ਜੱਥਾ, ਉਹਨਾਂ ਦਾ ਮੁਖੀ ਸੰਤ ਹਰੀਦਾਸ, ਜੋ ਸਿਰ ਤੇ ਜੜਾਵਾਂ ਅਤੇ ਪੈਰਾਂ ਵਿੱਚ ਖੜਾਵਾਂ ਰੱਖਦੇ ਹੁੰਦੇ, ਪੰਦਰਾਂ ਤੋਂ ਵੀਹ ਸਾਧੂ ਨਾਲ ਸਨ। ਅਸਾਂ ਉਹਨਾਂ ਦੇ ਜੱਥੇ ਦੀ ਬੜੀ ਸੇਵਾ ਕੀਤੀ। ਇੱਧਰ ਗਲੀਆਂ ਵਿੱਚੋਂ ਸਤਿ ਸ੍ਰੀ ਅਕਾਲ ਕਰਦੇ ਕਰਦੇ ਗੁਰਦੀਪ ਸਿੰਘ ਵੀ ਆ ਗਏ ਤੇ ਕਹਿਣ ਲੱਗੇ, ਬਾਬਾ ਜੀ ਸਤਿ ਸ੍ਰੀ ਅਕਾਲ, ਤੁਸੀਂ ਕਿੱਥੋਂ ਆਏ ਹੋ? ਸੰਤ ਜੀ ਕਹਿਣ ਲੱਗੇ, ਅਸੀਂ ਬੇਟਾ ਹਰਿਦੁਆਰੋਂ ਆਏ ਹਾਂ। ਬਾਲਕ ਨੇ ਉੱਤਰ ਦਿੱਤਾ, ਤੁਸੀਂ ਹਰਿਦੁਆਰੋਂ ਆਏ ਹੋ, ਮੈਂ ਤਾਂ ਹਰੀ ਦੇ ਦੁਆਰੋਂ ਆਇਆ ਹਾਂ। ਇਹ ਗੱਲ ਸੁਣ ਕੇ ਸੰਤ ਹਰੀਦਾਸ ਜੀ ਬੜੇ ਹੈਰਾਨ ਹੋਏ। ਚੰਗੀ ਤਰ੍ਹਾਂ ਹੱਥ, ਪੈਰ ਅਤੇ ਮਸਤਕ ਦੇਖਿਆ। ਬੜਾ ਹੌਕਾ ਜਿਹਾ ਲੈ ਕੇ ਕਿਹਾ, ਭਾਈ ਚਰਨ ਸਿੰਘ ਜੀ, ਭਾਈ ਗੁੱਸਾ ਨਾ ਕਰੀਂ, ਅਸੀਂ ਕੁਝ ਕਹਿਣਾ ਚਾਹੁੰਦੇ ਹਾਂ। ਇਸ ਕਾਕੇ ਦੀ ਮਾਤਾ ਜੀ ਨੂੰ ਵੀ ਆਵਾਜ਼ ਮਾਰੋ।
ਸੰਤ ਜੀ ਨੇ ਮਾਤਾ ਜੀ ਨੂੰ ਕਿਹਾ, ਬੇਟਾ ਸੁਰਜੀਤ ਕੌਰ, ਸਾਡੀ ਉਮਰ ਸੱਤਰ ਸਾਲ ਦੀ ਹੈ। ਅਸੀਂ ਤੁਹਾਨੂੰ ਕੁਝ ਬਚਨ ਆਖਦੇ ਹਾਂ, ਗੁੱਸਾ ਨਹੀਂ ਕਰਨਾ। ਮਾਤਾ ਜੀ ਨੇ ਕਿਹਾ, ਨਹੀਂ ਮਹਾਤਮਾ ਜੀ, ਗੁੱਸਾ ਕੈਸਾ, ਤੁਸੀਂ ਜੋ ਵੀ ਬਚਨ ਕਹਿਣੇ ਨੇ ਉਹ ਕਹੋ। ਸੰਤ ਜੀ ਨੇ ਪੁੱਛਿਆ, ਇਸ ਦਾ ਕੀ ਨਾਮ ਹੈ? ਮਾਤਾ ਜੀ ਨੇ ਦੱਸਿਆ, ਸੰਤ ਜੀ, ਇਸ ਕਾਕੇ ਦਾ ਨਾਮ ਗੁਰਦੀਪ ਸਿੰਘ ਹੈ। ਸੰਤ ਜੀ ਬੋਲੇ, ਹੈ ਤਾਂ ਗੁਰੂ ਦਾ ਦੀਪ, ਪਰ ਇੱਕ ਵਾਰ ਬੁਝ ਕੇ ਫੇਰ ਜਗੇਗਾ। ਬਾਪੂ ਚਰਨ ਸਿੰਘ ਜੀ ਨੇ ਬੇਨਤੀ ਕੀਤੀ, ਹੈ ਹੈ ਸੰਤ ਜੀ, ਇਹ ਕੀ ਗੱਲ ਆਖੀ ਹੈ? ਸਾਨੂੰ ਖੁੱਲ੍ਹ ਕੇ ਦੱਸਣ ਦੀ ਕਿਰਪਾ ਕਰੋ। ਸੰਤ ਜੀ ਨੇ ਕਿਹਾ, ਮੈਂ ਤਾਂ ਪਹਿਲਾਂ ਹੀ ਕਿਹਾ ਸੀ ਤੁਸੀਂ ਗੁੱਸਾ ਨਾ ਕਰਨਾ। ਅੱਜ ਸੋਮਵਾਰ ਹੈ, ਆਜੋ, ਅਗਲਾ ਐਤਵਾਰ ਆ ਰਿਹਾ ਹੈ। ਉਸ ਦਿਨ ਠੀਕ ਬਾਰਾਂ ਵਜੇ ਜਦੋਂ ਅੱਧਾ ਦਿਨ ਬੀਤ ਜਾਵੇਗਾ, ਉਸ ਸਮੇਂ ਇਹ ਕਾਕਾ ਚੜ੍ਹਾਈ ਕਰ ਜਾਵੇਗਾ। ਤੁਸਾਂ ਨੇ ਰੋਣਾ ਨਹੀਂ, ਧੀਰਜ ਰੱਖਣਾ। ਬੜੀ ਬੰਦਗੀ ਵਾਲੀ ਰੂਹ ਹੈ। ਤੁਹਾਡੇ ਘਰ ਫਿਰ ਇਹੋ ਹੀ ਮੁੜ ਕੇ ਆਵੇਗਾ। ਐਤਵਾਰ ਜਾਵੇਗਾ ਅਤੇ ਐਤਵਾਰ ਹੀ ਫਿਰ ਮੁੜ ਕੇ ਆਵੇਗਾ। ਜੇਕਰ ਬਾਰਾਂ ਵਜੇ ਤੋਂ ਬਾਅਦ ਸ਼ਾਮ ਤੱਕ ਰਹਿ ਗਿਆ ਤਾਂ ਇਸ ਦੀ ਉਮਰ ਨੱਬੇ ਸਾਲ ਦੀ ਹੋਵੇਗੀ। ਤੁਸਾਂ ਆਉਣ ਵਾਲੇ ਐਤਵਾਰ ਸਾਰੇ ਪਰਿਵਾਰ ਨੇ ਘਰ ਹੀ ਰਹਿਣਾ। ਜਿੱਥੋਂ ਤੱਕ ਮੇਰਾ ਗਿਆਨ ਕੰਮ ਕਰਦਾ ਹੈ ਕਿ ਇਹ ਐਤਵਾਰ ਹੀ ਚਲਾ ਜਾਵੇਗਾ।
ਸੰਤਾਂ ਦਾ ਜੱਥਾ ਚਲਾ ਗਿਆ। ਜਦੋਂ ਅਗਲਾ ਐਤਵਾਰ ਆਇਆ, ਪਰਿਵਾਰ ਦੇ ਸਾਰੇ ਜੀ ਇਕੱਠੇ ਹੋ ਗਏ। ਠੀਕ ਪੌਣੇ ਬਾਰਾਂ ਵਜੇ ਬੁਖਾਰ ਜਿਹਾ ਹੋਇਆ। ਬਾਪੂ ਚਰਨ ਸਿੰਘ ਜੀ ਮੰਜੀ ਤੇ ਬੈਠੇ ਸਨ। ਇਹ ਕਾਕਾ ਕੋਲ ਜਾ ਕੇ ਮੰਜੀ ਤੇ ਲੰਮੇ ਪੈ ਗਿਆ। ਬਾਪੂ ਜੀ ਨੇ ਸਿਰ ਆਪਣੀ ਗੋਦੀ ਵਿੱਚ ਰੱਖ ਕੇ ਪੁੱਛਿਆ, ਗੁਰਦੀਪ ਸਿੰਘ, ਤੈਨੂੰ ਕੀ ਗੱਲ ਹੈ? ਬਾਲਕ ਨੇ ਕਿਹਾ, ਪਿਤਾ ਜੀ, ਕੋਈ ਗੱਲ ਨਹੀਂ, ਬਸ ਮੈਂ ਜਾਣਾ ਹੈ, ਫੇਰ ਆਵਾਂਗਾ। ਪਿਤਾ ਜੀ ਨੇ ਪੁੱਛਿਆ, ਕਿੱਥੇ ਜਾਣਾ ਹੈ? ਉੱਤਰ ਮਿਲਿਆ, ਵਾਹਿਗੁਰੂ ਜੀ ਦੇ ਕੋਲ ਜਾਣਾ ਹੈ। ਐਨੀ ਗੱਲਬਾਤ ਕਰਦਿਆਂ ਬਾਰਾਂ ਵੱਜ ਗਏ। ਆਖਰੀ ਬਚਨ ਕੀਤਾ, ਮੈਂ ਜਾਣਾ ਹੈ, ਫੇਰ ਆਵਾਂਗਾ, ਸਤਨਾਮ ਵਾਹਿਗੁਰੂ। ਅਤੇ ਇੱਕ ਮਿੰਟ ਵਿੱਚ ਸਰੀਰ ਛੱਡ ਦਿੱਤਾ। ਬਾਪੂ ਚਰਨ ਸਿੰਘ ਜੀ ਰੋਂਦੇ ਰੋਂਦੇ ਮੰਜੀ ਤੇ ਜਾ ਡਿੱਗੇ। ਬਹੁਤ ਹੀ ਵੈਰਾਗ ਕੀਤਾ।
ਆਓ ਹੁਣ ਆਪਾਂ ਪਰਮ ਸਤਿਕਾਰਯੋਗ ਮਾਤਾ ਸੁਰਜੀਤ ਕੌਰ ਜੀ ਦੀ ਜ਼ੁਬਾਨੀ ਬਚਨ ਸਰਵਣ ਕਰੀਏ। ਮਾਤਾ ਜੀ ਦੱਸਦੇ ਹਨ, ਤੁਹਾਨੂੰ ਹੁਣ ਕੀ ਦੱਸੀਏ, ਜਦੋਂ ਗੁਰਦੀਪ ਸਿੰਘ ਸਾਨੂੰ ਛੱਡ ਕੇ ਚਲਾ ਗਿਆ ਸੀ ਤਾਂ ਅਸੀਂ ਨਾ ਜਿਉਂਦਿਆਂ ਵਿੱਚੋਂ ਤੇ ਨਾ ਮਰਿਆਂ ਵਿੱਚੋਂ। ਗੁਰਦੀਪ ਸਿੰਘ ਰੋਜ਼ ਹੀ ਸੁਨੇਹਾ ਦਿੰਦਾ ਸੀ ਕਿ ਮੈਂ ਆਵਾਂਗਾ।
ਰੋਜ਼ ਸੁਨੇਹਾ ਦਿੰਦੇ ਸਨ। ਨਾਲ ਬੜੀ ਸੰਗਤ ਹੁੰਦੀ ਸੀ। ਸਤਸੰਗ ਕਰਦੇ ਹੁੰਦੇ ਸਨ। ਸਟੇਜ ਲੱਗੀ ਹੋਈ, ਸਟੇਜ ਤੇ ਹੋਰ ਵੀ ਕਈ ਸੰਤ ਮਹਾਂਪੁਰਖ ਬੈਠੇ ਹੋਣੇ। ਸਤਸੰਗ ਕਰਨਾ, ਮੈਂ ਸਤਸੰਗ ਵਿੱਚ ਸੰਗਤ ਵਿੱਚ ਬੈਠੀ ਹੋਣਾ, ਭੋਗ ਪਾ ਕੇ ਉੱਠਣਾ ਤਾਂ ਮੇਰੇ ਕੋਲ ਆ ਕੇ ਕਹਿਣਾ, ਮਾਤਾ ਜੀ ਰੋਇਆ ਨਾ ਕਰੋ, ਮੈਂ ਛੇਤੀ ਹੀ ਆਵਾਂਗਾ। ਸਤਸੰਗ ਕਰਕੇ ਆਨੰਦ ਸਾਹਿਬ ਪੜ੍ਹ ਕੇ ਮੇਰੀ ਗੋਦੀ ਵਿੱਚ ਆ ਜਾਣਾ। ਇੱਕ ਦਿਨ ਵੀ ਨਾਗਾ ਨਹੀਂ ਸੀ ਪਾਇਆ, ਰੋਜ਼ਾਨਾ ਹੀ ਮਿਲਿਆ ਕਰਦੇ ਸਨ। ਜਿਸ ਦਿਨ ਐਤਵਾਰ ਬਾਬਾ ਗੁਰਦੀਪ ਸਿੰਘ ਜੀ ਦਾ ਜਨਮ ਹੋਇਆ, ਉਸ ਰਾਤ ਜਨਮ ਤੋਂ ਪਹਿਲਾ ਰਾਤ ਇੱਕ ਵਜੇ ਮਿਲਿਆ। ਕਥੂ ਬੜੀਆਂ ਲੰਮੀਆਂ ਲੰਮੀਆਂ, ਸਿਰ ਤੇ ਸੋਨੇ ਰੰਗ ਦੀਆਂ ਜੜਾਵਾਂ, ਪੈਰਾਂ ਵਿੱਚ ਖੜਾਵਾਂ, ਹੱਥ ਵਿੱਚ ਸੋਟੀ। ਮੇਰੇ ਕੋਲ ਆ ਕੇ ਕਹਿਣ ਲੱਗਾ, ਮਾਤਾ ਜੀ ਅੱਜ ਮੈਂ ਥੋੜੀ ਦੇਰ ਨੂੰ ਆਉਣਾ ਹੈ, ਇਹ ਆਖਰੀ ਸੰਦੇਸ਼ਾ ਹੈ। ਕਈ ਬੱਚੇ ਜਨਮ ਸਮੇਂ ਆਪਣੀ ਮਾਤਾ ਨੂੰ ਬਹੁਤ ਦੁੱਖ ਦਿੰਦੇ ਹਨ, ਪਰ ਮੈਂ ਤੁਹਾਨੂੰ ਕੋਈ ਦੁੱਖ ਨਹੀਂ ਦੇਣਾ। ਆਪਣੇ ਜੀਵਨ ਵਿੱਚ ਵੀ ਮੈਂ ਕਿਸੇ ਨੂੰ ਕੋਈ ਦੁੱਖ ਨਹੀਂ ਦੇਣਾ, ਬਲਕਿ ਸੁੱਖ ਹੀ ਦਿਆਂਗਾ। ਇਸ ਤਰ੍ਹਾਂ ਸੰਤਾਂ ਦੇ ਬਚਨ ਅਨੁਸਾਰ ਉਹ ਰੂਹ ਅੱਠ ਅਗਸਤ ਸੰਨ ਉੱਨੀ ਸੌ ਚੁਰੰਜਾ ਦਿਨ ਐਤਵਾਰ ਨੂੰ ਮੁੜ ਇਸ ਸੰਸਾਰ ਤੇ ਪ੍ਰਕਾਸ਼ ਹੋਇਆ।
ਸਾਧ ਸੰਗਤ ਜੀ, ਇਹ ਸੀ ਸਿਆਲਕੋਟ ਦੀ ਪਵਿੱਤਰ ਧਰਤੀ ਦਾ ਇਤਿਹਾਸ ਅਤੇ ਸੰਤ ਬਾਬਾ ਗੁਰਦੀਪ ਸਿੰਘ ਜੀ ਦੇ ਪਿਛਲੇ ਜਨਮ ਦਾ ਅਲੌਕਿਕ ਪ੍ਰਸੰਗ। ਅਗਲੇ ਭਾਗ ਵਿੱਚ ਸਰਵਣ ਕਰਾਂਗੇ ਬਾਬਾ ਜੀ ਦੇ ਬਚਪਨ ਦੇ ਅਲੌਕਿਕ ਪ੍ਰਸੰਗ। ਜੇਕਰ ਆਪ ਜੀ ਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਜੀ, ਤਾਂ ਜੋ ਹੋਰ ਸੰਗਤਾਂ ਵੀ ਇਸ ਰੂਹਾਨੀ ਗਾਥਾ ਦਾ ਆਨੰਦ ਮਾਣ ਸਕਣ। ਅਗਲਾ ਭਾਗ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਘੰਟੀ ਵਾਲਾ ਬਟਨ ਵੀ ਜ਼ਰੂਰ ਦਬਾਉਣਾ ਜੀ। ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।